ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 14 ਸਾਲ ਦੇ ਇੱਕ ਨਾਬਾਲਗ ਲੜਕੇ ਦੇ ਨਾਲ 22 ਸਾਲ ਦੀ ਲੜਕੀ ਦੇ ਵੱਲੋਂ ਨਾਜਾਇਜ਼ ਸੰਬੰਧ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਜਦੋਂ ਲੜਕੇ ਦੇ ਵੱਲੋਂ ਇਸ ਤਰ੍ਹਾਂ ਕਰਨ ਦੇ ਲਈ ਇਨਕਾਰ ਕਰ ਦਿੱਤਾ ਗਿਆ ਤਾਂ ਲੜਕੀ ਦੇ ਵੱਲੋਂ ਲੜਕੇ ਨੂੰ ਪਹਿਲਾਂ ਤਾਂ ਡਰਾਇਆ ਧਮਕਾਇਆ ਗਿਆ ਤੇ ਉਸ ਤੋਂ ਬਾਅਦ ਜਦੋਂ ਲੜਕੇ ਨੇ ਇਹ ਸਾਰੀ ਗੱਲ ਆਪਣੇ ਮਾਪਿਆਂ ਨੂੰ ਦੱਸੀ ਤਾਂ ਮਾਪਿਆਂ ਦੇ ਵੱਲੋਂ ਲੜਕੀ ਦੇ ਪਰਿਵਾਰ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ। ਉਧਰ ਲੜਕੀ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਇੱਕ ਤਾਂ ਸਾਡੇ ਨਾਲ ਹੀ ਧੱਕਾ ਹੋਇਆ ਤੇ ਉਧਰ ਲੜਕੀ ਦੇ ਪਰਿਵਾਰ ਦੇ ਵੱਲੋਂ ਆਪਣੀ ਇੱਜ਼ਤ ਬਚਾਉਣ ਦੇ ਖਾਤਰ ਸਾਡੇ ਉੱਤੇ ਕੁੱਟਮਾਰ ਦਾ ਪਰਚਾ ਜਿਹੜਾ ਹੈ ਝੂਠਾ ਦਰਜ ਕਰਵਾ ਦਿੱਤਾ ਹੈ। ਤਾਂ ਇਹ ਦੱਸੀਏ ਕਿ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ। ਫਿਰੋਜ਼ਪੁਰ ਦੇ ਪਿੰਡ ਹਸਤੀ ਦਾ ਇਹ ਮਾਮਲਾ ਹੈ, ਜਿੱਥੇ 22 ਸਾਲ ਦੀ ਲੜਕੀ ਜੋ ਕਿ ਇਸ 14 ਸਾਲ ਦੇ ਲੜਕੇ ਦੇ ਘਰ ਲਾਗੇ ਹੀ ਰਹਿੰਦੀ ਹੈ। ਉਧਰ ਦੋਸ਼ ਇਹ ਲਗਾਏ ਗਏ ਨੇ ਕਿ 14 ਸਾਲ ਦੇ ਲੜਕੇ ਨੂੰ ਆਪਣੇ ਘਰ ਇਸ ਲੜਕੀ ਨੇ ਬੁਲਾਇਆ ਸੀ ਤੇ ਉਸ ਤੋਂ ਬਾਅਦ ਇਸ ਲੜਕੀ ਦੇ ਵੱਲੋਂ ਗਲਤ ਕੰਮ ਕਰਨ ਦੇ ਲਈ 14 ਸਾਲ ਦੇ ਲੜਕੇ ਨੂੰ ਕਿਹਾ ਗਿਆ, ਪਰ ਜਦੋਂ ਲੜਕੇ ਨੇ ਇਸ ਬਾਬਤ ਮਨਾ ਕਰ ਦਿੱਤਾ ਤਾਂ ਲੜਕੀ ਦੇ ਵੱਲੋਂ ਆਪਣੀ ਇੱਜ਼ਤ ਬਚਾਉਣ ਦੇ ਖਾਤਰ ਝੂਠੇ ਮਾਮਲੇ ਦਰਜ ਕਰਵਾਏ ਗਏ। ਇਹ ਸਭ ਕੁਝ ਲੜਕੇ ਦੇ ਪਰਿਵਾਰ ਦਾ ਕਹਿਣਾ ਹੈ। ਉਧਰ ਪੁਲਿਸ ਦਾ ਕਹਿਣਾ ਹੈ ਕਿ ਸਾਡੇ ਕੋਲ ਕੁੱਟਮਾਰ ਦੀ ਸ਼ਿਕਾਇਤ ਲੜਕੀ ਪਰਿਵਾਰ ਦੇ ਵੱਲੋਂ ਦਿੱਤੀ ਗਈ ਸੀ, ਜਿਸ ਦੀ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ। ਹੋਰ ਕੀ ਕੁਝ ਕਹਿਣਾ ਹੈ ਪਰਿਵਾਰ ਦਾ, ਆਓ ਸੁਣਦੇ ਹਾਂ।
ਇਹ 1.5-2 ਮਹੀਨੇ ਹੋ ਚਲੇ ਘਟਨਾ ਨੂੰ।
ਕਿਸ ਤਰ੍ਹਾਂ ਮਿਲਿਆ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ।
ਹੂੰ
ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ।
ਹੂੰ
ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਤਕਾਵਾਂਗੀ।
ਹੂੰ ਹੂੰ
ਹਾਂਜੀ, ਨਾਲ ਤੁਹਾਡੇ ਕੋਲ ਪੈਸੇ ਲਵਾਂਗੀ। ਨਹੀਂ ਨਹੀਂ, ਉਹ ਮੁੰਡੇ ਨੇ ਮੈਨੂੰ ਘਰੇ ਆ ਕੇ ਦੱਸਿਆ, ਫਿਰ ਅਸੀਂ ਗੱਲ ਕੀਤੀ, ਫਿਰ ਉਹਦੇ ਡੈਡੀ ਨੂੰ ਘਰੇ ਬੁਲਾਇਆ।
ਹਾਂ
ਫਿਰ ਉਹਨੇ ਕਹਿੰਦਾ ਘਰੇ ਜਾ ਗੱਲ ਕਰਾਂ, ਉਹਦੀ ਮੰਮਾ ਤਾਂ ਘਰੇ ਹੈਗੀ ਨਹੀਂ ਸੀ, ਉਹਦਾ ਡੈਡੀ ਘਰੇ ਆਇਆ ਸੀ।
ਹੂੰ
ਹਾਂਜੀ, ਤੇ ਫਿਰ ਉਲਟਾ ਬਾਅਦ ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ।
ਹੂੰ
ਇਹ ਬਾਅਦ ਚ ਦੂਜਾ ਕੀ ਘਰੇ ਗੱਲ ਪੈਣਾ, ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ ਹੈ, ਕਹਿੰਦੇ ਮੁੰਡੇ ਦੀ ਗਲਤੀ ਹੈ।
ਹੂੰ ਹੂੰ
ਹਾਂਜੀ, ਫਿਰ ਹੁਣ ਬਾਅਦ ਚ 28 ਤਰੀਕ ਦੀ ਗੱਲ ਏ।
ਹੂੰ
ਪਹਿਲਾਂ ਅਸੀਂ ਥਾਣੇ ਦਰਖਾਸਤ ਦਰਖੂਸਤ ਇਹਨਾਂ ਵੀ ਲਾ ਕੇ ਆਏ, ਅਸੀਂ ਲਾਈ।
ਤੁਸੀਂ ਵੀ ਦਿੱਤੀ ਸੀਗੀ ਉਹਨਾਂ ਦੇ ਬਰਖਲਾਫ?
ਹਾਂਜੀ, ਅਸੀਂ ਵੀ ਦਿੱਤੀ ਸੀ। ਹਾਂਜੀ, ਵੀ ਤੋ ਗੁੜੀਆ ਕਰਕੇ ਪਹਿਲਾਂ ਘਰੇ ਮਾਰਨ ਆ ਗਏ ਮੁੰਡੇ ਨੂੰ, ਕਹਿੰਦੇ ਅਸੀਂ ਮਾਰ ਹੀ ਦੇਣਾ ਮੁੰਡੇ ਨੂੰ।
ਤੁਹਾਡੀ ਕੋਈ ਕਾਰਵਾਈ ਤੇ ਪੁਲਿਸ ਵੱਲੋਂ ਕੀਤੀ?
ਹਾਂਜੀ, ਸਾਡੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ ਪਈ।
ਥਾਣੇ ਸੱਚੇ ਤੋਂ ਦਿੱਤੀ, ਕਿਹੜੇ ਥਾਣੇ?
ਅੱਜ ਸਦਰ ਥਾਣੇ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਤੁਹਾਡੇ ਤੇ ਕੀ ਹੋਇਆ?
ਸਾਡੇ ਤੇ ਝੂਠਾ ਪਰਚਾ ਸਾਡੇ ਦੋ ਜੀਆਂ ਤੇ ਕਰਾਤਾ।
ਕਾਹਦਾ ਪਾਇਆ?
ਇਹ ਕਹਿੰਦੇ ਸਾਡੇ ਆਹ ਮੇਰੇ ਘਰ ਵਾਲੀ ਨਾਲ ਕੁੱਟਮਾਰ ਕਰਦਾ ਨੇ।
ਉਦੋਂ ਕਿੱਥੇ ਸੀਗੇ ਜਦੋਂ ਕੁੱਟਮਾਰ ਕੀਤੀ?
ਉਦੋਂ ਉਹਦੇ ਕੰਮ ਤੇ ਮੇਰੇ ਘਰ ਵਾਲੇ ਹੈਗਾ ਸੀ, ਮੈਂ ਘਰੇ ਨਹੀਂ ਸੀ।
ਅੱਛਾ, ਤੁਸੀਂ ਘਰੇ ਸੀ?
ਹਾਂਜੀ, ਤੇ ਮੈਂ ਉਲਟਾ ਮੇਰੇ ਬੱਚਿਆਂ ਦੇ ਮਗਰ ਲੱਗ ਤੇ ਇਹ ਨਾ ਕਿਰਪਾਨਾਂ ਸੋਟੇ ਲੈ ਕੇ ਮਗਰ ਲੱਗੇ। ਮੈਂ ਕਿਸੇ ਦੇ ਘਰੇ ਬੱਚੇ ਲੁੱਕੇ ਆ 28 ਤਰੀਕ ਨੂੰ।
ਤੇ ਉਦੋਂ ਤੁਹਾਡੇ ਵੀ ਕਰਾਇਆ?
ਤੇ ਹਾਂਜੀ, ਮੈਂ ਦੁਪਹਿਰੇ ਫਿਰ ਬੱਚੇ ਕੱਢੇ ਨੇ, ਸਾਢੇ ਕੁ 12 ਕੁ ਵਜੇ ਦਾ ਟਾਈਮ, ਸਾਢੇ ਕੁ 12 ਵਜੇ ਦਾ ਟਾਈਮ ਹੈ, ਤੇ ਫਿਰ ਮੇਰੇ ਮਗਰ ਲੱਗ ਗਏ। ਇੱਕ ਚੰਦ ਲਾਲ, ਇੱਕ ਹੰਸਾ, ਇੱਕ ਅਨਮੋਲ ਆਉਂਦਾ ਚੰਦ ਲਾਲ ਦਾ ਮੁੰਡਾ। ਇਹ ਸਾਡੇ ਕੋਲ ਵਾਕਿਆ ਜਾ ਕੇ ਉੱਥੇ ਫਿਰ ਇਹਨਾਂ ਕੁੱਟਮਾਰ ਕੀਤੀ।
ਕੁੱਟਮਾਰ ਤੁਹਾਡੇ ਨਾਲ ਕੀਤੀ?
ਹਾਂਜੀ।
ਹੁਣ ਕੋਈ ਕਾਰਵਾਈ ਨਹੀਂ ਕੀਤੀ ਗਈ?
ਹੁਣ ਕੋਈ ਕਾਰਵਾਈ ਨਹੀਂ। ਫਿਰ ਅਸੀਂ ਦੂਜਾ ਕੀ ਉੱਥੇ ਮਰੋਟ ਵੀ ਦਰਖਾਸਤ ਲਾਈ, ਉੱਥੇ ਵੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹੁਣ ਸਾਡੇ ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਉਲਟਾ ਸੋਟੇ ਸਾਡੇ ਤੇ ਦੋਨਾਂ ਜੀਆਂ ਤੇ ਪਰਚੇ ਲਾਏ। ਉਹ ਦਿਨ ਮੇਰੇ ਘਰ ਵਾਲਾ ਕੰਮ ਤੇ ਗਏ ਸੀ। ਹਾਂਜੀ, ਹਾਂਜੀ, ਤੂੰ ਝੂਠਾ ਪਰਚਾ ਦਰਜ ਕੀਤਾ ਉਹਨੇ।
ਝੂਠਾ ਪਰਚਾ ਦਰਜ ਕਰਾਇਆ?
ਸਾਡੇ ਜੀ ਆਪਣਾ ਗੁਆਂਢ ਹੈਗਾ ਜੀ ਚੰਦ ਲਾਲ ਜੀ, ਉਹਨਾਂ ਦੀ ਕੁੜੀ ਅੱਜ ਹੋ ਗਏ 2, ਡੇਢ ਦੋ ਮਹੀਨੇ ਗਈ।
ਹੂੰ ਹੂੰ ਹੂੰ
ਉਹਨਾਂ ਦੇ ਬੱਚੇ ਨੂੰ ਘਰੇ ਬੁਲਾ ਕੇ ਤੇ ਗਲਤ ਹਰਕਤਾਂ ਕੀਤੀਆਂ ਤੇ ਇਸ ਕਰਕੇ ਉਹਨੂੰ ਫਿਰ ਸਾਨੂੰ ਘਰੇ ਬੱਚੇ ਨੇ ਦੱਸਿਆ ਜੀ।
ਹੂੰ।
ਤੇ ਜਦੋਂ ਅਸੀਂ ਘਰੇ ਬੁਲਾ ਕੇ ਉਹਦੇ ਪਿਓ ਨੂੰ ਬੁਲਾਇਆ, ਨਾਬਾਲਗ ਹੈ ਜੀ, 15 ਸਾਲ ਦਾ ਬੱਚਾ ਸਾਡਾ ਜੀ।
ਨਾਬਾਲਗ ਲੜਕਾ? ਹੂੰ
ਤੇ ਘਰੇ ਬੁਲਾ ਕੇ ਉਹਦੇ ਪਿਓ ਨੂੰ ਸਮਝਾਇਆ ਕਿ ਆਹ ਤੇਰੀ ਕੁੜੀ ਨੇ ਹਰਕਤ ਕੀਤੀ ਹੈ।
ਹੂੰ
ਉਹ ਇਸ ਗੱਲ ਤੋਂ ਸਾਡੇ ਨਾਲ ਰੰਜਿਸ਼ ਰੱਖਦਾ ਜੀ।
ਹੂੰ
ਇਸੇ ਰੰਜਿਸ਼ ਨੇ ਫਿਰ ਇਹ 28 ਤਰੀਕ ਨੂੰ ਸਾਡੇ ਬੱਚਿਆਂ ਦੇ ਗਲ ਪਿਆ ਜੀ ਤੇ ਅਸੀਂ ਇਹ ਕੰਪਲੇਂਟ ਦਿੱਤੀ, ਥਾਣੇ ਵੀ ਕੀਤੀ ਸੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ। ਸ਼ਿਕਾਇਤ ਦਿੱਤੀ ਥਾਣੇ, ਸੁਣਵਾਈ ਨਹੀਂ?
ਥਾਣੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਤੁਹਾਡੇ ਮਗਰ ਕੀ ਪਰਚੇ ਕਰਾ
ਤੇ ਸਾਡੇ ਤੇ ਇਹਨਾਂ ਨੇ ਹੁਣ ਝੂਠਾ ਪਰਚਾ ਕਰਾ ਦਿੱਤਾ ਜੀ। ਮੈਂ ਕੰਮ ਤੇ ਸੀ ਤੇ ਜਮੂਦਾ ਮੈਂ ਸਾਰੇ ਮੇਰੇ ਗਵਾਹ ਹੈਗੇ ਨੇ, ਕੰਮ ਕਰ ਜਿੱਥੇ ਕੰਮ ਲੱਗੇ ਜੀ।
ਹਾਂ ਹੂੰ ਹੂੰ ਹੂੰ।
ਤੇ
ਤੁਹਾਡੇ ਬੱਚਾ ਮਗਰ ਲੱਗੇ ਰਹੇ ਨੇ?
ਹਾਂ, ਮੇਰੇ ਬੱਚਿਆਂ ਦੇ ਲੱਗੇ 28 ਤਰੀਕ ਨੂੰ ਮਗਰ ਲੱਗੇ, 10:30 ਵਜੇ ਦੀ ਗੱਲ ਹੈ, 10:30 ਵਜੇ ਦੀ।
ਹੂੰ ਹੂੰ
ਮੈਂ ਕੰਮ ਤੇ ਸੀ ਤੇ ਪਿੰਡ 'ਚ ਬੱਚੇ ਕਿਸੇ ਘਰ ਜਾ ਕੇ ਲੁੱਕੇ ਨੇ ਜੀ।
ਹੂੰ
ਤੇ ਉਹਨਾਂ ਸਾਨੂੰ ਦੱਸਿਆ ਜੀ ਤੁਹਾਡੇ ਬੱਚੇ ਤੇਰੇ ਮਗਰ ਲੱਗੇ ਨੇ। ਇਹ ਨਹਾਉਣ ਚੱਲੇ ਸੀ ਨਹਿਰ ਤੇ, ਤੇ ਉੱਥੋਂ ਮਗਰ ਲੱਗੇ ਨੇ, ਕਾਪੇ ਕੁੱਪੇ ਲੈ ਗਏ ਜੀ ਬੱਚਿਆਂ ਮਗਰ।
ਹੂੰ। ਉਲਟਾ ਤੁਹਾਡੇ ਤੇ ਕਰਾਤਾ ਪਰਚਾ ਫਿਰ?
ਉਲਟਾ ਸਾਡੇ ਤੇ ਪਰਚਾ ਕਰਾਤਾ ਜੀ, ਝੂਠਾ ਪਰਚਾ ਜੀ।
ਝੂਠਾ ਹੈ। ਠੀਕ।
ਸਾਨੂੰ ਇਨਸਾਫ ਚਾਹੀਦਾ ਜੀ।
ਉਹਦੇ ਸਬੂਤ ਵੀ ਹੈਗੇ ਨੇ ਤੁਹਾਡੇ ਕੋਲ?
ਹਾਂ, ਸਬੂਤ ਹੈਗੇ ਸਾਡੇ ਕੋਲ ਜੀ ਪ੍ਰੋਪਰ।
ਕੀ ਕਿਤੇ ਕੀ ਪੈਸੇ ਪੂਸੇ ਲੈਣ ਦੇ?
ਹਾਂ, ਪੈਸੇ ਲੈਣ ਦੇ ਸਬੂਤ ਹੈਗੇ। ਇਹਨਾਂ ਪਹਿਲਾਂ ਕਿਸੇ ਸਾਡੇ ਝੂਠਾ ਪਰਚਾ ਕਰਾਉਣ ਦਾ ਕਿਸੇ ਨੂੰ ਪੈਸੇ ਦਿੱਤੇ ਸੀ, 5000 ਰੁਪਏ ਦਿੱਤਾ ਸੀ।
5000 ਰੁਪਏ? ਹਾਂ ਹਾਂ।
ਉਹਦੇ ਸਾਡੇ ਕੋਲ ਆਡੀਓ ਹੈਗੀ ਜੀ, ਰਿਕਾਰਡਿੰਗ ਸਬੂਤ ਹੈਗਾ ਜੀ, ਉਹ ਅਸੀਂ ਦੇ ਦਾਂਗੇ ਐਸਐਸਪੀ ਸਾਹਿਬ ਨੂੰ ਜੀ।
ਸਬੂਤ ਹੈ। ਹਾਂ। ਜਿਹੜੇ ਨਾਲ ਆਉਂਦੇ ਬੰਦੇ ਮੋਹਤਬਾਰ ਕੌਣ?
ਹਾਂ, ਜੇ ਮੋਤਬਾਰ ਆਪਣੇ ਹੈਗਾ ਜੀ, ਗੋਰਾ ਹੈਗਾ ਜੀ ਆਪਣਾ ਅਟਾਰੀ ਦਾ ਪ੍ਰਧਾਨ, ਇੱਕ ਆਪਣਾ ਹੈਗਾ ਜੀ ਸੋਨੂ ਨਾਰਦ।
ਹਾਂ ਹਾਂ। ਇਹ ਆਉਂਦੇ ਸੀ?
ਹਾਂ, ਇਹ ਆਉਂਦੇ ਨੇ ਨਾਲ ਹੀ। ਇਹਨਾਂ ਨੇ ਝੂਠਾ ਪਰਚਾ ਸਾਡੇ ਕਰਾਇਆ, ਇਹਨਾਂ ਦੇ ਕਹਿਣ ਤੇ ਹੋਇਆ ਸਾਰਾ ਕੁਛ ਜੀ।
ਹੂੰ
ਇਹ ਪੈਸੇ ਲੈ ਕੇ ਕੰਮ ਕਰਦੇ ਨੇ ਜੀ, ਕਦੀ ਕਿਸੇ ਝੂਠਾ ਪਰਚਾ ਕਰਾਤਾ, ਕਦੀ ਕਿਸੇ ਤੇ ਜੀ।
ਹੂੰ ਹੂੰ। ਹੁਣ ਵੈਰੀਫਾਈ ਹੋਣੀ ਚਾਹੀਦੀ।
ਹਾਂਜੀ, ਇਨਕੁਆਇਰੀ ਹੋਣੀ ਚਾਹੀਦੀ ਸਾਰੀ। ਤੇ ਮੈਂ ਉਹਦਾ ਕੰਮ ਤੇ ਸੀ ਉਸ ਟਾਈਮ, 112 ਤੇ ਮੈਂ ਕਾਲ ਵੀ ਕੀਤੀ ਏ ਕੰਮ ਤੇ ਹੁੰਦੇ ਜੀ।
ਹੂੰ। ਲੋਕੇਸ਼ਨ ਵੀ ਇੱਥੇ ਦੀ ਆਉਂਦੀ ਤੁਹਾਡੀ?
ਲੋਕੇਸ਼ਨ, ਹਾਂਜੀ, ਲੋਕੇਸ਼ਨ ਵੀ ਉੱਥੋਂ ਦੀ ਹੈਗੀ
ਠੀਕ
ਤੇ ਕੋਈ ਕਾਰਵਾਈ ਨਹੀਂ, ਪੁਲਿਸ ਕੋਈ ਨਹੀਂ ਪਹੁੰਚੀ ਸੀ। ਬੱਚੇ ਮੇਰੇ ਕਿਸੇ ਘਰ ਜਾ ਕੇ ਲੁੱਕੇ ਨੇ।
ਠੀਕ।
ਫਿਰ ਇਹਨਾਂ ਰਾਹ 'ਚ ਘੇਰ ਕੇ ਕੁੱਟਮਾਰ ਕੀਤੀ ਮੇਰੇ ਬੱਚਿਆਂ ਨਾਲ ਤੇ ਮੇਰੇ ਘਰ ਦੀ ਨਾਲ, ਕੱਪੜੇ ਕੁਪੜੇ ਪਾੜੇ ਇਹਨਾਂ, ਕੁੱਟਮਾਰ ਕੀਤੀ, ਮੋਟਰਸਾਈਕਲ ਦੀ ਤੋੜ ਭੰਨ ਕੀਤੀ ਇਹਨਾਂ ਤੇ ਬੱਚਿਆਂ 'ਚ ਚਪੇੜਾ ਚਪੂੜਾ ਮੇਰੇ, ਕੋਈ ਕਾਰਵਾਈ ਨਹੀਂ ਹੋਈ।
ਹੂੰ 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 ਹੂੰ। ਕੋਈ ਕਾਰਵਾਈ ਨਹੀਂ
ਅਸੀਂ ਥਾਣਾ ਆਪਣਾ ਭਦੌੜ 'ਚ ਕੀਤੀ ਕਾਰਵਾਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੋਈ?
ਇਹ ਕੋਈ ਕੁਲਿੰਦਰ ਕੌਰ ਹੈਗੀ ਆ, ਪਤਨੀ ਚੰਦ ਸਿੰਘ, ਪਿੰਡ ਹੱਸੇਕੇ ਦੀ। ਇਹ 28/6/24 ਦੀ ਗੱਲ ਆ। ਇਹਨੂੰ ਸੱਟਾਂ ਮਾਰੀਆਂ ਨੇ ਘੇਰ ਕੇ ਆਪਣਾ ਸੁਰਜੀਤ ਸਿੰਘ ਪੁੱਤਰ ਬਲੀਰ ਸਿੰਘ ਤੇ ਉਹਦੀ ਪਤਨੀ ਪਾਸ਼ਾ ਨੇ। ਉਹ ਆਪਣੇ ਹੱਸੇਕੇ ਦੇ ਨੇ। ਇਹਨੇ ਸੱਟਾਂ ਮਾਰੀਆਂ ਤੇ ਅਸੀਂ ਪਤਾ ਤੇ ਕਰਤਾ ਹੈ, ਤਫਤੀਸ਼ ਜਾਰੀ ਹੈ ਜੀ।
ਵੈਰੀਫਾਈ ਕੀਤੀ ਕਿ ਵੈਸੇ ਹੀ ਹੈ?
ਵੈਰੀਫਾਈ ਕਰਕੇ ਕੀਤਾ ਜੀ।
ਉਹ ਬੰਦਾ ਸੀਸੀਟੀਵੀ 'ਚ ਦਿਖਾਈ ਦੇ ਰਿਹਾ ਕਿ ਬੰਦਾ ਗਿਆ ਹੀ ਨਹੀਂ।
ਪਰ ਉਹ ਤਾਂ ਚੈੱਕ ਕੀਤਾ ਸੀ ਕਿ ਉਹ ਦੇਖਾਂ ਦੁਬਾਰਾ ਚੈੱਕ ਕਰਾਂਗੇ, ਦੁਬਾਰਾ ਜਾ ਕੇ ਕੈਮਰੇ ਚੈੱਕ ਕਰਾਂਗੇ, ਸੀਸੀਟੀਵੀ ਕੀ ਹੈਗਾ ਅਸਲ।
ਹੂੰ ਹੂੰ ਕਹਿੰਦਾ ਮੇਰਾ ਝੂਠਾ ਪਰਚਾ ਕੱਟ ਗਿਆ।
ਹਾਂ, ਕੁਛ ਚਾਹੀਦਾ ਸਾਹਮਣੇ ਲਿਆਵਾਂਗੇ, ਕੋਈ ਗੱਲ ਨਹੀਂ।
ਹਾਂ।
ਵੈਰੀਫਾਈ ਕੀਤੀ ਹੈ, ਤਫਤੀਸ਼ ਜਾਰੀ ਹੈ ਜੀ।
ਠੀਕ।
ਜੋ ਸੱਚਾਈ ਸਾਹਮਣੇ ਆਊ, ਕਰਾਂਗੇ ਪੂਰਾ।